ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਤੇ ਇੱਕ ਆ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ ਜੀ।
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ, ਪਿੰਡ ਜਾਫਰਕੋਟ।
ਤੇ ਪਿੰਡ ਜਾਫਰਕੋਟ ਹਨਾ। ਤੇ ਉਹਦੇ ਨਾਲ ਹੀ ਬੂਰੀ ਵੇਗੀ ਫਿਰ?
ਬੂਰੀ ਨੇ ਤੇ ਵੀਰ ਜੀ ਕਮਾਲ ਕਰਾਤੀ ਜੇ, ਬੂਰੀ ਪਹਿਲੇ ਨੰਬਰ ਤੇ ਗਈ।
ਅੱਛਾ, ਠੀਕ ਹੈ,
ਵੀਡੀਓ ਪਾਉਂਦਿਆਂ ਸਾਰੀ ਉਸੇ ਵੇਲੇ ਵੀਰ ਨੇ ਸਾਈ ਪਾਤੀ ਖਾਤੇ 'ਚ ਤੇ ਲੈ ਗਏ ਲੈ।
ਠੀਕ ਹੈ। ਤੇ ਅੱਗੇ ਮੱਝ ਪਾਉਂਦੇ ਨਹੀਂ ਸੀ, ਹੁਣ ਉਦੋਂ ਦੀ ਮੱਝ ਵੀ ਪਾਉਣੀ ਸ਼ੁਰੂ ਕਰਤੀ ਆ।
ਚਲੋ ਫਿਰ ਮੱਝਾਂ ਇਹ ਵੀ ਗਾਂ ਸਾਰੀਆਂ ਮੱਝਾਂ ਕਰ ਦਾਂਗੇ, ਗਾਈਆਂ ਥੋੜ੍ਹੀਆਂ ਹੋਰ ਘਟਾ ਦਾਂਗੇ।
ਠੀਕ ਠੀਕ ਆ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਮੱਝ ਤੋਂ ਹੀ ਕਰ ਲਈ ਅੱਜ ਵੀ।
ਕਰ ਲਓ ਜੀ।
ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਆ ਕਿ ਤੀਜਾ ਸੂਆ ਸੂਣਾ ਇਹ
ਤੀਸਰਾ ਸੂਆ ਇਹਨੇ ਸੂਣਾ ਹੈ।
ਇਹ ਜੀ ਹਫਤਾ ਲੈਂਦੀ ਵੀਰ ਜੀ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀ ਜੀ ਬਾਰਾਂ ਬਾਈ ਗਿਆਰਾਂ ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਠੀਕ ਆ।
ਘਰ ਵਾਲਿਆਂ ਘਰ ਵਾਲਿਆਂ ਦੇ ਪਿਛਲੇ ਸੂਏ ਦਸ ਗਿਆਰਾਂ ਕਿਲੋ ਚੋਇਆ,
ਤੋਰੋ ਹਾਂ ਇੱਕ ਵਾਰੀ ਨਾ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਸਰੀਰੋਂ ਭਾਰੀ ਆ ਮੱਝ ਜਿਹੜੀ, ਚੰਗੇ ਪਿੱਠ ਪੁੜੇ 'ਚ ਆ ਜਿਹੜੀ। ਹਾਂ ਦੇਖ ਸਕਦੇ ਜੀ। ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਮੈਂ ਨਾ ਜਵਾਕ ਦੀ ਵੀ ਕੋਈ ਪਰਵਾਹ ਨਹੀਂ ਕਿਤੇ ਹੈਗੀ।
ਕੋਈ ਗੱਲਬਾਤ ਹੀ ਨਹੀਂ ਵੀਰ ਜੀ।
ਤੇ ਆ ਬਾਕੀ ਮਿਲਕ ਵੇਨ ਮੇਰੀ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਸੱਤਰ ਕਰੀਏ, ਪਝੱਤਰ ਕਰੀਏ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜਿਹੜੀ ਦੇਣੀ, ਜਿਹੜੀ ਦੇ ਹੀ ਦੇਣੀ ਵੀਰ ਜੀ।
ਹਾਂਜੀ, ਪੈਂਹਠ ਹਜ਼ਾਰ ਦੀ। ਚਲੋ ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ।
ਬਾਕੀ ਮੌਕੇ ਤੇ ਥੋੜ੍ਹੀ ਬਹੁਤੀ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਵਾਰੀ ਆ ਫਿਰ ਤਾਂ ਦੇਖ ਸਕਦੇ ਜੀ। ਤੇ ਹੁਣ ਸੂਈਆਂ ਸਵਾਈਆਂ ਦੋ ਗਾਵਾਂ ਜਿਹੜੀਆਂ ਆ ਗਈਆਂ ਵਾਂ, ਤੇ ਹੈਗੀਆਂ ਦੋਵੇਂ ਜਰਸੀ ਕ੍ਰੋਸ 'ਚ ਹੀ ਆ। ਚੰਗੇ ਕੱਦ ਕਾਠ 'ਚ, ਚੰਗੇ ਬੇਲ 'ਚ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅੱਜ ਵੀ ਜੀ ਛੇਵਾਂ ਸੱਤਵਾਂ ਦਿਨ ਜਾਓ, ਵੱਛਾ ਜੇ ਇਹਦੇ ਮਗਰ।
ਆਹ ਵਾਲਾ ਬੱਚਾ ਜੀ ਕਾਲੇ ਰੰਗ ਦਾ।
ਅਜੇ ਹੈ ਨਾੜੂ ਨਾਲ ਹੀ ਹੋਣਾ ਮੈਂ ਤੁਹਾਨੂੰ,
ਠੀਕ ਹੈ ਜੀ।
ਇਹ ਨਾੜੂ ਲਾਤਾ ਜੀ,
ਲਾਤਾ ਮੇਰਾ।
ਨਾਲੇ ਟੁੱਟ ਗਿਆ ਜਿਹੜਾ।
ਨਾੜੂ ਵੀ ਜੀ ਚੱਟ ਕੇ ਲਾ ਵੀ ਦਿੰਦੀ ਆ।
ਆਹ ਬੱਚੇ ਕਈ ਵਾਰੀ ਜਵਾਕ ਇਕੱਠੇ ਬੱਝੇ ਹੁੰਦੇ, ਜਿਸ ਤਰ੍ਹਾਂ ਇੱਧਰ ਵੀ ਇਕੱਠੇ ਬੱਝੇ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਕਰ ਗਈ ਆ?
ਇਹਦੇ ਕੋਲ ਦੁੱਧ ਦੁੱਧ ਵਿੱਚ ਉਹ ਪੰਦਰਾਂ ਕਿਲੋ ਲੀਟਰ ਵਾਲਾ ਜਿਹੜਾ ਬਣਾ ਦੇਣਾ ਆਪਣਾ, ਭਾਵੇਂ ਕੋਈ ਚਾਰ ਡੰਗ ਚੋਂਦਾ ਰਹੇ।
ਤਿਆਰ ਜਿਹੜਾ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ ਵਿੱਚ ਸਤਾਰਾਂ ਅਠਾਰਾਂ ਕਿਲੋ ਕਰ ਦੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੀ ਵੇਲ 'ਚ ਆ ਜਿਹੜੀ ਇਹ ਵੀ। ਪੰਦਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਹੈ। ਬਾਕੀ ਹਾਲੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ ਗਿਆਰਾਂ ਕੁ ਵਜੇ ਦਾ ਵਾ। ਕੋਈ ਵੀ ਉਸ ਹਿਸਾਬ ਨਾਲ ਹਵਾਨਾ ਦੇ ਅੰਦਾਜ਼ੇ ਲਾਵੇ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ।
ਹੈ ਵੀਰ ਜੀ ਠੰਡੀ ਧੀਰੀ।
ਠੀਕ ਹੈ ਜੀ।
ਧਾਰਾਂ ਮਾਰੋ,
ਧਿਆਨ ਦੇਖ ਸਕਦੇ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ।
ਧਾਰਾਂ ਮਾਰ ਦਈਏ, ਭਾਵੇਂ ਇਸ ਤਰ੍ਹਾਂ ਬੱਚਿਆਂ ਕੋ ਡੈਰੀ ਬਹਿ ਜਾਵੇ।
ਇਹ ਵੀ ਚੀਜ਼ ਦਾ ਜਿਹੜਾ ਬੜਾ ਵਾਧਾ ਹੁੰਦਾ ਵਾ।
ਹਾਂਜੀ, ਵੇਖ ਕੇ ਡਰਦਾ ਕੋਈ ਯਾਰ ਮੈਂ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਸੱਠ ਕਰੀਏ, ਪੰਜ ਸੱਠ ਸੌ ਮਾਨ ਕਰ ਦਾਂਗੇ।
ਅੱਛਾ, ਫੋਨ ਕੋ ਲਾਵੇ ਜ਼ਰੂਰ ਇੱਕ।
ਹਾਂਜੀ, ਫੋਨ ਕੋ ਲਾਵੇ, ਪਤਾ ਨਹੀਂ ਕਿੱਥੇ ਦੇ ਹੀ ਦੇਣੀ ਆ ਵੀਰ।
ਖੁੱਲਾ ਕਰ ਦੋਗੇ ਮਨ ਤਨ ਕੇ?
ਨਹੀਂ, ਖੁੱਲਾ ਨਹੀਂ ਤਾਂ ਸੱਠ ਚ ਥੋੜਾ ਬਹੁਤਾ ਕਰ ਦਾਂਗੇ ਮਾਨ।
ਚਲੋ ਖੁੱਲਾ ਕਰ ਦੇ, ਕੁਛ ਨਹੀਂ ਹੁੰਦਾ, ਕੋਈ ਫੋਨ ਇੱਕ ਵਾਰੀ ਕੋ ਲਾਵੇ। ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਫੋਟਾਂ ਜਿਹੜੀਆਂ ਫੁੱਟੀਆਂ ਸਿੰਘਾਂ ਦੇ।
ਇਹ ਹੈ ਝੁੰਗੀ ਵੀ ਥੋੜੀ ਜਿਹੀ ਐਂ ਸਿੰਘ ਐ ਬਾਹਰ ਨੂੰ ਇਹ ਵੀ
ਹਾਂ, ਦੇਖ ਸਕਦੇ ਪੂਰੇ ਸਿੰਘ ਸਹੀ ਤਰ੍ਹਾਂ ਦਾਗੇ ਨਹੀਂ ਗਏ ਪੂਰੇ। ਦਗਾਏ ਤੇ ਹੈ ਪਰ ਕਿਸੇ ਨੇ ਪੂਰੇ ਨਹੀਂ ਦਾਗੇ ਗਏ ਸਿੰਘ।
ਏਅਰਪੋਰਟ ਜੀ ਫੁੱਟ ਗਈ ਵੀ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਵੀ ਜੀ ਪੰਜਵਾਂ ਦਿਨ ਜਾਓ, ਬੱਚਾ ਦੇ ਜੇ ਮਗਰ ਜਿਹੜਾ ਉੱਠਿਆ ਜੀ।
ਆ ਜਿਹੜਾ ਵੱਛਾ ਆ। ਠੀਕ ਹੈ। ਇੱਕ ਗਾਂ ਬਾਹਰ ਭੱਜੀ, ਉਹਦਾ ਬੱਚਾ ਉਹ ਘਰੇ ਲਾਈ ਆ ਵੀਰ ਜੀ ਉਹਨਾਂ ਨੇ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਦੁੱਧ ਵੀ ਜੀ ਦਸ ਗਿਆਰਾਂ ਕਿਲੋ ਤਿਆਰ ਹੋਊ।
ਤਿਆਰ ਜਿਹੜਾ।
ਹਾਂਜੀ, ਜਿਹੜਾ ਬਣਾ ਇਹ ਦੁੱਧ ਪੰਦਰਾਂ ਸੋਲਾਂ ਕਿਲੋ ਕਰ ਦੂ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋਇਆ ਜੀ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਥੋੜੀ ਜਿਹੀ ਨਾ ਵਿੱਚ ਧੱਕ ਗਾਂਹ ਨੂੰ ਰੱਖਦੀ ਆ।
ਹਵਾਨੇ ਦੀ ਧਾਕੇ ਦੀ ਗਾਂ ਨੂੰ ਆ। ਬਾਕੀ ਜੇ ਟਾਈਮ ਵੀ ਦੁਪਹਿਰ ਦਾ ਵਾ। ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ, ਚੰਗੀ ਵੇਲਦੀ ਆ ਜਿਹੜੀ ਇਹ ਵੀ।
ਬੜੀ ਹੈ ਬੱਚਾ ਛੱਡਣਾ, ਛੱਡ ਲਾ ਬੱਚੇ ਦਾ ਵਾਧਾ ਹੁੰਦਾ ਫਿਰ।
ਘੋੜੀਆਂ ਵਰਗੀ ਚਾਲ ਆ ਜਿਹੜੀ ਇਹਦੀ ਵੀ।
ਬਾਕੀ ਇਹ ਵੀ ਵੀਰ ਜੀ ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਕੋਈ ਬਹਿ ਜਾਏ ਵੀਰ ਭਰਾ।
ਹਾਂ, ਦੇਖ ਸਕਦੇ ਜੇ ਭਾਵੇਂ ਇਸ ਤਰ੍ਹਾਂ ਹੀ। ਅਜੇ ਪਸਮੀ ਨਹੀਂ ਆ, ਪਸਮ ਕੇ ਥਣ ਪੂਰਾ ਵਧੀਆ ਤਿਆਰ ਕਰੂਗੀ ਇਹ ਵੀ। ਤੇ ਪੂਰੀ ਹੱਥ ਦੀ ਚਵਾਈ ਵਧੀਆ ਬਣਦੀ ਇਹਦੀ ਵੀ।
ਹਾਂ।
ਤੇ ਇਹਦਾ ਫਿਰ ਮੁੱਲ?
ਛਿੱਗੀ ਜੇ ਮੂੰਹ।
ਅੱਛਾ, ਮੂੰਹ ਛਿੱਗੀ ਆ।
ਹਾਂਜੀ ਹਾਂਜੀ, ਮੂੰਹ
ਇਹਦਾ ਮੁੱਲ ਵੀਰ ਜੀ ਪੰਜਾਹ ਕਰੀਏ, ਪਚਵੰਜਾ ਪੰਜਾਹ ਤੋਂ ਮਾਨ ਕਰ ਦਾਂਗੇ ਇਹਦਾ।
ਅੱਛਾ, ਖੁੱਲਾ ਕਰ ਦੋਗੇ ਮਾਨ।
ਹਾਂਜੀ,
ਕੋਈ ਫੋਨ ਜੋੜਾ ਕੋਈ ਲਾਊਗਾ ਦੱਸ।
ਛਿਆਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਕੋਈ ਜੋੜਾ ਲਊ ਤਾਂ ਹੋਰ ਮਾਨ ਕਰ ਦਾਂਗੇ,
ਅੱਛਾ, ਛਿਆਲੀ ਦੀ ਦੇ ਦੇ। ਠੀਕ।
ਆ ਵੀ ਜੋੜਾ ਲੈ ਜੇ ਕੋਈ ਗੱਲ ਨਹੀਂ ਜੋੜਾ।
ਜੋੜਾ ਕੋ ਲਾ ਮਿਲਾ ਕੇ ਲੈ ਜਾਓ,
ਅੱਛਾ, ਜੋੜਾ ਕੋਈ ਲੈ ਜੇ।
ਜੇ ਤਿੰਨੇ ਲੈ ਜਾਣਾ ਤਾਂ ਫੇਰ ਸਗੋਂ ਵਧੀਆ ਜੇਗਾ।
ਹੋਰ ਮਾਨ ਕਰ ਦਾਂਗੇ ਜੇ ਕੋਈ ਤਿੰਨੇ ਲੈ ਜਾਊ।
ਅੱਛਾ, ਠੀਕ ਹੈ।
ਆ ਹੀ ਜਾਂਦਾ ਵੀ ਚਲੋ ਦੂਰੋਂ ਆਏ ਆ ਤੇ ਫੇਰ ਉਹਨਾਂ ਦਾ ਮਾਨ ਤਾਨ ਹੋਰ ਫੁੱਲ ਹੋ ਜੂ।
ਹਾਂਜੀ ਹਾਂਜੀ, ਠੀਕ ਹੈ। ਤੇ ਬਾਕੀ ਚਲੋ ਕੋਈ ਵੀਰ ਆਪਣੀ ਇੱਥੋਂ ਤਸੱਲੀ ਕਰਕੇ, ਚਵਾਈ ਕਰਕੇ, ਆਪਣੀਆਂ ਪਾਸ ਕਰਕੇ।
ਹਾਂਜੀ ਹਾਂਜੀ, ਜਿਹੜਾ ਕਿਸੇ ਨੂੰ ਕਹਿਣਾ ਮੁੜ ਕੇ ਉਹ ਮਾੜੀ ਗੱਲ। ਹਾਂ, ਸੂਈਆਂ ਸਵਾਈਆਂ ਨੇ
ਹਾਂਜੀ ਹਾਂਜੀ ਹਾਂਜੀ,
ਆਪਣੀ ਚੋ ਕੇ ਖੜੋ ਵੀਰ ਜੀ,
ਆਪਣੇ ਚੋ ਚਵਾ ਕੇ, ਨਹੀਂ ਤੇ ਜੇ ਨਹੀਂ ਆ ਸਕਦਾ ਉਹ ਆਪਣੇ ਵੀਡੀਓ ਕਾਲ ਤੇ ਚਵਾ
ਤਸੱਲੀ। ਹਾਂਜੀ, ਵੀਡੀਓ ਕਾਲ ਤੇ ਚਵਾ ਲਏ ਹਨਾ।
ਆਪਣੀ ਐ ਗਾਂ ਪਸੰਦ ਜੀ ਉਹਨਾਂ ਦੀ।
ਠੀਕ ਹੈ ਜੀ।